ਹਾਂਜੀ ਦੋਸਤੋ, ਤੁਹਾਨੂੰ ਪਤਾ ਹੀ ਹੈ G 20 ਸਿਖਰ ਸੰਮੇਲਨ ਦੋ ਹਜ਼ਾਰ ਪੱਚੀ ਕਿੱਥੇ ਹੋਇਆ? ਇਹ ਸਾਊਥ ਅਫਰੀਕਾ 'ਚ ਹੋਇਆ, ਸਾਊਥ ਅਫਰੀਕਾ 'ਚ। ਉਹਦੇ ਰਿਲੇਟਡ ਅੱਜ ਆਪਾਂ ਇੰਪੋਰਟੈਂਟ ਕੁਐਸਚਨ ਕਰਾਂਗੇ, ਤੁਹਾਡੇ ਪੇਪਰਾਂ ਲਈ ਬਹੁਤ ਜ਼ਰੂਰੀ ਕੁਐਸਚਨ ਇਹ, ਤਾਂ ਧਿਆਨ ਨਾਲ ਇਹਨਾਂ ਨੂੰ ਸੁਣ ਲਿਓ ਤੇ ਨੋਟ ਕਰ ਲਿਓ। ਹਾਂਜੀ, ਸਵਾਗਤ ਆ ਤੁਹਾਡਾ Punjab Knowledge Point YouTube channel ਤੇ। ਤਾਂ ਅੱਜ ਆਪਾਂ ਸਟਾਰਟ ਕਰਦੇ ਆਂਗੇ G 20 ਨਾਲ ਰਿਲੇਟਡ ਇੰਪੋਰਟੈਂਟ ਵੀਹ M C Q। ਹਾਂਜੀ, ਸਟਾਰਟ ਕਰਦੇ ਹਾਂ ਆਪਾਂ। ਪਹਿਲਾ ਪ੍ਰਸ਼ਨ ਜੀ, G 20 ਸਮਿਟ ਦੋ ਹਜ਼ਾਰ ਪੱਚੀ ਦਾ ਆਯੋਜਨ ਕਿਸ ਦੇਸ਼ ਵਿੱਚ ਕੀਤਾ ਗਿਆ? G 20 ਦੋ ਹਜ਼ਾਰ ਪੱਚੀ ਕਿਹੜੇ ਦੇਸ਼ ਵਿੱਚ ਹੋਇਆ? ਆਪਾਂ ਕਰਕੇ ਹਟੇ ਹੁਣੀ ਹੁਣੀ ਇਹ ਬੋਲ ਕੇ ਹਟੇ ਹਾਂ, ਸਾਊਥ ਅਫਰੀਕਾ ਦੇ ਵਿੱਚ, ਮਤਲਬ ਦੱਖਣੀ ਅਫਰੀਕਾ ਦੇ ਵਿੱਚ। ਹਾਂਜੀ, G 20 ਸਮਿਟ ਦੋ ਹਜ਼ਾਰ ਪੱਚੀ ਦੀ ਮੇਜ਼ਬਾਨੀ, ਹੋਸਟਿੰਗ ਦੱਖਣੀ ਅਫਰੀਕਾ ਦੁਆਰਾ ਕੀਤੀ ਗਈ ਹੈ। ਇਹ ਪਹਿਲੀ ਵਾਰ ਹੈ ਜਦੋਂ ਸਮਿਟ ਅਫਰੀਕਾ ਧਰਤੀ 'ਤੇ ਹੋਇਆ। ਪਹਿਲੀ ਜਦੋਂ ਦਾ ਸਟਾਰਟ ਹੋਇਆ ਉੱਨੀ ਸੌ ਨੜਿਨਵੇਂ ਤੋਂ ਇਹ G 20, ਪਹਿਲੀ ਵਾਰ ਦੱਖਣੀ ਅਫਰੀਕਾ ਦੇ ਵਿੱਚ ਹੋਇਆ ਇਹ। ਅਫਰੀਕਾ ਮਤਲਬ ਅਫਰੀਕਾ ਮਹਾਂਦੀਪ ਤੇ ਪਹਿਲੀ ਵਾਰ ਹੋ ਰਿਹਾ ਇਹ। ਹਾਂਜੀ, ਨੈਕਸਟ ਕੁਐਸਚਨ, G 20 ਸਮਿਟ ਦੋ ਹਜ਼ਾਰ ਪੱਚੀ ਦੱਖਣੀ ਅਫਰੀਕਾ ਦੇ ਕਿਸ ਸ਼ਹਿਰ ਵਿੱਚ ਆਯੋਜਿਤ ਹੋਇਆ? ਹਾਂਜੀ, ਕਿਹੜੇ ਸ਼ਹਿਰ 'ਚ ਹੋਇਆ ਅਫਰੀਕਾ ਦੇ ਜੀ ਇਹ? ਦੱਖਣੀ ਅਫਰੀਕਾ ਦੇ 'ਚ ਕਿਹੜੇ ਸ਼ਹਿਰ 'ਚ ਹੋਇਆ? Correct answer B option, Johannesburg, Johannesburg ਦੇ ਵਿੱਚ ਹੋਇਆ ਜੀ। ਹਾਂਜੀ, ਇਹ ਸੰਮੇਲਨ ਬਾਈ ਅਤੇ ਤੇਈ ਨਵੰਬਰ, ਮਤਲਬ ਕਦੋਂ ਹੋਇਆ ਜੀ ਇਹ? ਬਾਈ ਤੇ ਤੇਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਹੋਇਆ। ਕਿਹੜੇ ਸ਼ਹਿਰ 'ਚ ਹੋਇਆ? ਜੋਹਨਸਬਰਗ। ਕਿਹਦੇ? ਦੱਖਣੀ ਅਫਰੀਕਾ ਦੇ ਸ਼ਹਿਰ ਹੈ। ਚਲੋ ਜੀ, ਨੈਕਸਟ ਕਰਦੇ ਹਾਂ। ਨਵੰਬਰ ਦੋ ਹਜ਼ਾਰ ਪੱਚੀ ਵਿੱਚ ਹੋਇਆ G 20 ਸਮਿਟ ਕਿਹੜਾ ਐਡੀਸ਼ਨ ਸੀ? ਹਾਂਜੀ, ਜਿਹੜਾ ਸਮਿਟ ਹੋਇਆ ਇਹ G 20 ਦਾ, ਇਹ ਕਿਹੜਾ ਐਡੀਸ਼ਨ ਸੀਗਾ, ਕਿੰਨਵਾਂ ਸੀ ਇਹ ਸੰਮੇਲਨ? ਹਾਂਜੀ, ਕਰੈਕਟ ਆਨਸਰ ਬੀ ਆਪਸ਼ਨ, ਵੀਹਵਾਂ, ਵੀਹ, ਠੀਕ ਹੈ ਜੀ, ਵੀਹਵਾਂ G 20, ਯਾਦ ਰੱਖਿਓ G 20 ਵੀਹਵਾਂ। ਹਾਂਜੀ, G 20 ਸਮੂਹ ਦੀ ਵੀਹਵੀਂ ਬੈਠਕ ਸੀ ਇਹ। ਅਠਾਰ੍ਹਵੀਂ ਕਿੱਥੇ ਹੋਈ ਸੀਗੀ? ਅਠਾਰ੍ਹਵੀਂ ਭਾਰਤ 'ਚ ਹੋਈ ਸੀ, ਇੰਡੀਆ 'ਚ ਹੋਈ ਸੀ, ਇੰਡੀਆ 'ਚ ਦੋ ਹਜ਼ਾਰ ਤੇਈ 'ਚ ਹੋਈ ਹੈ ਇਹ। ਉੱਨੀਵੀਂ ਦੋ ਹਜ਼ਾਰ ਚੌਵੀ 'ਚ ਕਿੱਥੇ ਹੋਈ ਸੀ? ਬ੍ਰਾਜ਼ੀਲ 'ਚ, ਠੀਕ ਹੈ। ਵੀਹਵੀਂ ਕਿੱਥੇ ਹੋ ਰਹੀ ਹੈ? ਸਾਊਥ ਅਫਰੀਕਾ 'ਚ। ਯਾਦ ਰੱਖਿਓ, ਅਠਾਰ੍ਹਵੀਂ ਇੰਡੀਆ, ਉੱਨੀਵੀਂ ਬ੍ਰਾਜ਼ੀਲ, ਵੀਹਵੀਂ ਸਾਊਥ ਅਫਰੀਕਾ। ਜੇ ਇੱਕੀਵੀਂ ਪੁੱਛ ਲੈਣ, ਇੱਕੀਵੀਂ ਯੂ ਐਸ ਏ 'ਚ ਹੋ ਰਹੀ ਹੈ। ਚਲੋ ਚਲੋ ਜੀ, ਅਗਲੇ ਸਾਲ ਦੋ ਹਜ਼ਾਰ ਛੱਬੀ 'ਚ। ਹਾਂਜੀ, ਦੋ ਹਜ਼ਾਰ ਪੱਚੀ ਦੇ G 20 ਜੋਹਨਸਬਰਗ ਸਮਿਟ ਦੇ ਥੀਮ ਕੀ ਸੀ? ਹਾਂਜੀ, ਇੰਪੋਰਟੈਂਟ, ਇਹ ਵੀ ਇੰਪੋਰਟੈਂਟ। ਥੀਮ ਕੀ ਸੀਗਾ ਜਿਹੜਾ ਹੋਇਆ ਹੁਣ ਹੋ ਕੇ ਹਟਿਆ G 20, ਇਹਦਾ ਥੀਮ ਕੀ ਸੀਗਾ? C option, solidarity, equality, sustainability, ਮਤਲਬ ਕਿ ਇਕਜੁੱਟਤਾ, ਸਮਾਨਤਾ ਅਤੇ ਸਥਿਰਤਾ। ਇੰਪੋਰਟੈਂਟ ਕੁਐਸਚਨ ਆ, ਯਾਦ ਰੱਖਿਓ, ਥੀਮ ਆ ਜਾਂਦਾ ਪੇਪਰ 'ਚ ਕਈ ਵਾਰ, G 20 ਦੋ ਹਜ਼ਾਰ ਪੱਚੀ ਦਾ ਥੀਮ ਕੀ ਸੀਗਾ। ਨੈਕਸਟ ਕੁਐਸਚਨ, G 20 ਦੀ ਫੁੱਲ ਫਾਰਮ ਕੀ ਆ? ਹਾਂਜੀ, ਇੰਪੋਰਟੈਂਟ ਹੈ, ਵੈਰੀ ਵੈਰੀ ਇੰਪੋਰਟੈਂਟ, ਲਿਖ ਲਓ, ਲਓ ਨੋਟ ਕਰ ਲਿਓ ਤਾਂ ਤੁਸੀਂ ਜਿਵੇਂ ਮਰਜ਼ੀ ਨੋਟ ਕਰ ਲਓ।
ਚਲੋ ਤੁਸੀਂ ਕਮੈਂਟ ਕਰਕੇ ਆਨਸਰ ਦੱਸੋ ਕੀ ਹੈ ਪਹਿਲਾਂ। ਮੈਂ ਕਮੈਂਟ ਦਾ ਕੀ ਆਨਸਰ ਲਿਖੀਏ ਆਪਾਂ ਨੀਚੇ ਲੋ। G 20 ਮਤਲਬ ਬੀ ਆਪਸ਼ਨ ਹੈ, group of 20। ਹਾਂਜੀ, ਜ਼ਿਆਦਾਤਰ ਬੱਚੇ ਗਲਤ ਕਰਦੇ ਵੀ group of 20 ਨੇਸ਼ਨ ਪਾਉਂਦੇ ਨੇ, ਨੇਸ਼ਨ ਨਹੀਂ ਰੱਖਣਾ, ਇਹ group of 20 ਇਕੱਲਾ, ਇੰਨਾ ਕੁ ਆਨਸਰ ਹੈ ਇਹਦਾ। Group G twenty, group of twenty. G twenty ਦਾ ਅਰਥ ਹੈ group of 20, ਜੋ ਅੰਤਰਰਾਸ਼ਟਰੀ ਆਰਥਿਕ ਸਹਿਯੋਗ ਲਈ ਇੱਕ ਪ੍ਰਮੁੱਖ ਮੰਚ ਹੈ। ਹਾਂਜੀ, ਯਾਦ ਰੱਖਿਓ, group of 20 he answer ਹੈ ਇਹਦਾ। ਨੈਕਸਟ ਛੇਵਾਂ ਪ੍ਰਸ਼ਨ ਦੇਖਦੇ ਹਾਂ। G 20 ਵਿੱਚ ਕੁੱਲ ਕਿੰਨੇ ਮੈਂਬਰ ਸ਼ਾਮਲ ਹਨ? ਦੱਸੋ ਜੀ, ਇਹਦਾ ਕਮੈਂਟ ਕਰ ਦਿਓ। G 20 'ਚ ਕਿੰਨੇ ਮੈਂਬਰ ਨੇ? ਹਾਂਜੀ, ਕਰੈਕਟ ਆਨਸਰ ਹੈ ਇਹਦਾ ਜੀ ਇਹਦਾ ਸੀ ਆਪਸ਼ਨ, ਉੱਨੀ ਕੰਟਰੀਆਂ ਨੇ, ਦੋ ਰੀਜਨਲ ਯੂਨੀਅਨ, ਦੋ ਯੂਨੀਅਨਾਂ ਨੇ, ਟੋਟਲ ਇੱਕੀ ਮੈਂਬਰ ਨੇ। ਠੀਕ ਹੈ ਜੀ। ਜਿਹੜਾ ਦੋ ਯੂਨੀਅਨ ਕਿਹੜੀ ਕਿਹੜੀਆਂ ਨੇ ਇਹ? ਇੱਕ ਤਾਂ ਹੈਗੀ ਆਪਣੀ ਯੂਰਪੀਅਨ ਯੂਨੀਅਨ, ਇੱਕ ਹੈਗੀ ਅਫਰੀਕਨ ਯੂਨੀਅਨ। ਅਫਰੀਕਨ ਯੂਨੀਅਨ ਦੋ ਹਜ਼ਾਰ ਤੇਈ ਚ ਨਵੀਂ ਐਡ ਹੋਈ ਹੈ। ਪਹਿਲਾਂ ਵੀਹ ਹੁੰਦੀ ਟੋਟਲ, ਇੱਕ ਹੁੰਦੀ ਸੀ, ਉੱਨੀ ਪਲੱਸ ਇੱਕ ਹੁੰਦਾ ਸੀਗਾ, ਫਿਰ ਉੱਨੀ ਪਲੱਸ ਦੋ ਹੋ ਗਈ, ਇੱਕੀ ਮੈਂਬਰ ਹੋ ਗਏ। ਯਾਦ ਰੱਖਿਓ, ਸੀ ਆਪਸ਼ਨ, ਉੱਨੀ ਕੰਟਰੀ, ਦੋ ਰੀਜਨਲ ਯੂਨੀਅਨ। ਹਾਂ ਦੇਖੋ, ਉੱਨੀ ਕੰਟਰੀ ਐਂਡ ਦੋ ਰੀਜਨਲ ਯੂਨੀਅਨ, ਕੁੱਲ ਇੱਕੀ ਮੈਂਬਰ। ਪਹਿਲਾਂ ਇਸ ਇਸ ਵਿੱਚ ਵੀਹ ਮੈਂਬਰ ਸਨ, ਪਰ ਅਫਰੀਕਨ ਯੂਨੀਅਨ ਦੇ ਸ਼ਾਮਲ ਹੋਣ ਨਾਲ ਇਸ ਦੀ ਗਿਣਤੀ ਇਸ ਵਿੱਚੋਂ ਹੁਣ ਉੱਨੀ ਦੇਸ਼ ਅਤੇ ਦੋ ਖੇਤਰੀ ਯੂਨੀਅਨਾਂ ਹੋ ਗਈਆਂ। ਖੇਤਰੀ ਯੂਨੀਅਨ ਕਿਹੜੇ? ਯੂਰਪੀਅਨ ਯੂਨੀਅਨ ਤੇ ਅਫਰੀਕਨ ਯੂਨੀਅਨ। ਉੱਨੀ ਕੰਟਰੀ ਨੇ, ਯਾਦ ਰੱਖਿਓ। ਸੱਤਵਾਂ ਪ੍ਰਸ਼ਨ ਇੰਪੋਰਟੈਂਟ ਹੈ ਵੀ। G 20 ਗਰੁੱਪ ਦੀ ਸਥਾਪਨਾ, ਐਸਟੈਬਲਿਸ਼ਮੈਂਟ ਕਦੋਂ ਹੋਈ? ਆਪਾਂ ਕਰ ਚੁੱਕੇ ਹਾਂ ਪਹਿਲਾਂ ਜੀ, ਕਦੋਂ ਬਣੇ ਸੀ G 20? ਉੱਨੀ ਸੌ ਨੜਿਨਵੇਂ ਈਸਵੀ ਦੇ ਵਿੱਚ। ਮਾਰਕ ਲਓ D answer. Next question, G twenty member country ਦੁਨੀਆ ਦੀ ਲਗਭਗ ਕਿੰਨੀ ਗਲੋਬਲ G D P ਨੂੰ ਰਿਪਰੈਜ਼ੈਂਟ ਕਰਦੇ ਨੇ? ਹਾਂਜੀ, ਜਿਹੜੇ G 20 ਦੇ ਜਿਹੜੇ ਇੱਕੀ ਟੋਟਲ ਦੇਸ਼ ਹੋ ਗਿਆ ਹੈ, ਇੱਕੀ ਦੋ ਉੱਨੀ ਦੇਸ਼ ਪਲੱਸ ਦੋ ਯੂਨੀਅਨਾਂ, ਦੁਨੀਆ ਦੀ ਸਾਰੀ ਦੁਨੀਆ ਦੀ ਕਿੰਨੀ ਪਰਸੈਂਟ G D P ਨੂੰ ਇਹ ਰਿਪਰੈਜ਼ੈਂਟ ਕਰਦੇ ਨੇ? ਕਿੰਨੀ ਪਰਸੈਂਟ G D P ਆਉਂਦੀ ਇਹਦੇ ਵਿੱਚ? ਹਾਂਜੀ, ਕਰੈਕਟ ਆਨਸਰ ਸੀ ਆਪਸ਼ਨ, ਪਚਾਸੀ ਪਰਸੈਂਟ। ਠੀਕ ਹੈ ਜੀ। ਨੈਕਸਟ, G 20 ਸਮਿਟ ਦੋ ਹਜ਼ਾਰ ਪੱਚੀ ਵਿੱਚ ਇੰਡੀਆ ਵੱਲੋਂ ਕਿਸ ਨੇ ਹਿੱਸਾ ਲਿੱਤਾ? ਜੇ G 20 ਸਮਿਟ ਦੋ ਹਜ਼ਾਰ ਪੱਚੀ ਦੀ ਹੋਈ ਆ ਅਫਰੀਕਾ ਦੇ ਵਿੱਚ, ਦੱਖਣੀ ਅਫਰੀਕਾ ਦੇ ਵਿੱਚ ਹੋਈ ਹੈ, ਇੰਡੀਆ ਵੱਲੋਂ ਕੌਣ ਗਿਆ ਸੀ ਉੱਥੇ? ਹਾਂਜੀ, ਕੌਣ ਗਏ ਸਨ? ਸੀ ਆਪਸ਼ਨ, ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਠੀਕ ਹੈ ਜੀ, ਯਾਦ ਰੱਖਿਓ। ਨੈਕਸਟ ਕੁਐਸਚਨ, ਕਿਸ ਦੇਸ਼ ਦੀ ਪ੍ਰੈਜ਼ੀਡੈਂਸੀ ਪ੍ਰਧਾਨਗੀ ਹੇਠ ਅਫਰੀਕਨ ਯੂਨੀਅਨ ਨੂੰ G 20 ਦਾ ਪਰਮਾਨੈਂਟ ਮੈਂਬਰ ਬਣਾਇਆ ਗਿਆ ਸੀ? ਹਾਂਜੀ, ਆਪਾਂ ਗੱਲ ਕਰ ਚੁੱਕੇ ਹਾਂ ਪਹਿਲਾਂ ਵੀ, ਤਾਂ ਤੁਸੀਂ ਦੱਸੋ ਕਰੈਕਟ ਆਨਸਰ ਕੀ ਇਹਦਾ, ਕਮੈਂਟ ਕਰਕੇ ਦੱਸੋ। ਬੀ ਆਪਸ਼ਨ, ਭਾਰਤ। ਦੋ ਹਜ਼ਾਰ ਤੇਈ ਦੇ ਵਿੱਚ ਅਠਾਰਵੀਂ ਜਿਹੜੀ ਹੁੰਦੀ ਹੈ ਸਮਿਟ ਇੰਡੀਆ ਦੇ ਵਿੱਚ, ਉੱਥੇ ਅਫਰੀਕਨ ਯੂਨੀਅਨ ਨੂੰ ਪਰਮਾਨੈਂਟ ਮੈਂਬਰ ਬਣਾਇਆ ਗਿਆ ਸੀਗਾ। ਭਾਰਤ ਕੋਲ ਪ੍ਰਧਾਨਗੀ ਸੀ, ਅਫਰੀਕਾ ਅਫਰੀਕੀ ਸੰਘ ਨੂੰ ਸਥਾਈ ਮੈਂਬਰ ਵਜੋਂ ਸ਼ਾਮਲ ਕੀਤਾ ਗਿਆ। ਹਾਂਜੀ, ਅਗਲਾ ਪ੍ਰਸ਼ਨ, G twenty summit ਦੋ ਹਜ਼ਾਰ ਛੱਬੀ ਦੀ ਹੋਸਟ, ਮੇਜ਼ਬਾਨ ਕੌਣ ਕਰੇਗਾ? ਲਓ ਜੀ, ਵੈਰੀ ਵੈਰੀ ਇੰਪੋਰਟੈਂਟ। ਦੋ ਹਜ਼ਾਰ ਛੱਬੀ ਦੀ ਕੌਣ ਕਰੇਗਾ ਮੇਜ਼ਬਾਨੀ? ਸੀ ਆਪਸ਼ਨ, ਯੂ ਐਸ ਏ, ਮਤਲਬ ਕਿ ਅਮਰੀਕਾ। ਆ ਲਓ, ਇੱਕ ਹੋਰ ਆ ਗਿਆ ਕੁਐਸਚਨ ਘੈਂਟ ਜਿਹਾ। G 20 ਵਿੱਚ ਟੋਰਿਕਾ, ਟੋਰਿਕਾ ਦਾ ਕੀ ਮਤਲਬ ਹੈ? ਇਹਨੂੰ ਨੋਟ ਕਰ ਲਓ, ਇੰਪੋਰਟੈਂਟ ਲਿਖ ਲਓ ਉਹਨੂੰ ਵੀ, ਇੰਪੋਰਟੈਂਟ। ਟੋਰਿਕਾ ਦਾ ਮਤਲਬ ਕੀ ਹੈ? ਹਾਂਜੀ, ਦੇਖੋ, ਇਹਦਾ ਆਪਸ਼ਨ ਆਊਗਾ D option, current, previous and upcoming presidency holder, ਮਤਲਬ ਕਿ ਮੌਜੂਦਾ, ਪਿਛਲੇ ਅਤੇ ਆਉਣ ਵਾਲੇ ਪ੍ਰਧਾਨ ਦੇਸ਼, ਟੋਰਿਕਾ। ਠੀਕ ਹੈ ਜੀ, ਮਤਲਬ ਕਿ ਮੌਜੂਦਾ ਸਮੇਂ ਕੌਣ, ਕਿਹੜੇ ਦੇਸ਼ ਸਮੇਤ ਹੋ ਰਿਹਾ, ਕਿਹੜਾ ਦੇਸ਼ ਪ੍ਰਧਾਨਗੀ ਕਰ ਰਿਹਾ, ਪਿਛਲੇ ਸਾਲ ਕਿਹੜੇ ਦੇਸ਼ ਨੇ ਕੀਤੀ, ਅਗਲੇ ਸਾਲ ਕਿਹੜਾ ਦੇਸ਼ ਕਰੂਗਾ। ਟੋਰਿਕਾ ਦਾ ਮਤਲਬ ਹੁੰਦਾ, ਇੰਪੋਰਟੈਂਟ ਹੈ। ਅਗਲਾ, ਦੋ ਹਜ਼ਾਰ ਪੱਚੀ ਲਈ ਜੀ G 20 ਟੋਰਿਕਾ ਵਿੱਚ ਕਿਹੜਾ ਦੇਸ਼ ਸ਼ਾਮਲ ਨਹੀਂ ਹੈ? ਹਾਂਜੀ, ਆਹ ਦੇਸ਼ ਨੇ, ਦੱਸੋ ਦੋ ਹਜ਼ਾਰ ਪੱਚੀ ਜਿਹੜਾ ਹੁਣ ਟੋਰਿਕਾ ਦਾ, ਇਹਦੇ ਵਿੱਚ ਕਿਹੜਾ ਦੇਸ਼ ਸ਼ਾਮਲ ਨਹੀਂ ਹੈਗਾ? ਦੇਖੋ, ਦੋ ਹਜ਼ਾਰ ਮਤਲਬ ਕਿ ਚੌਵੀ ਚ ਕਿਹੜੇ ਕੋਲ ਦੇਸ਼ ਚ ਹੋਈ ਆ G 20, ਪੱਚੀ ਚ ਕਿਹੜੇ ਦੇਸ਼ ਚ, ਛੱਬੀ ਚ ਕਿਹੜੇ ਦੇਸ਼ ਚ? ਚੌਵੀ ਤੁਹਾਨੂੰ ਪਤਾ ਆ ਬ੍ਰਾਜ਼ੀਲ, ਪੱਚੀ ਦੱਖਣੀ ਅਫਰੀਕਾ, ਛੱਬੀ ਯੂ ਐਸ ਏ। ਮਤਲਬ ਇਹ ਆਪਸ਼ਨ ਕੀ ਆ ਗਿਆ? D option. ਇਹ ਦੋ ਹਜ਼ਾਰ ਤੇਈ ਚ ਹੋਇਆ ਸੀ ਇੱਥੇ। ਠੀਕ ਹੈ ਜੀ, ਦੇਖੋ, ਮੌਜੂਦਾ ਟੋਰਿਕਾ ਵਿੱਚ ਬ੍ਰਾਜ਼ੀਲ ਪਿਛਲੇ ਸਾਲ ਦੋ ਹਜ਼ਾਰ ਚੌਵੀ ਚ, ਸਾਊਥ ਅਫਰੀਕਾ ਮੌਜੂਦਾ ਦੋ ਹਜ਼ਾਰ ਪੱਚੀ ਅਤੇ ਯੂ ਐਸ ਏ ਦੋ ਆਗਾਮੀ ਦੋ ਹਜ਼ਾਰ ਛੱਬੀ ਸ਼ਾਮਲ ਹਨ। ਭਾਰਤ ਹੁਣ ਇਸ ਗਰੁੱਪ ਤੋਂ ਬਾਹਰ ਹੋ ਗਿਆ। ਟੋਰਿਕਾ 'ਚ ਭਾਰਤ ਨਹੀਂ ਹੈਗਾ। ਟੋਰਿਕਾ 'ਚ ਤਿੰਨ ਦੇਸ਼ ਹੁੰਦੇ ਨੇ, ਲਾਸਟ ਈਅਰ, ਪ੍ਰੈਜ਼ੈਂਟ ਈਅਰ ਤੇ ਨੈਕਸਟ ਈਅਰ, ਯਾਦ ਰੱਖਿਓ। ਦੋ ਹਜ਼ਾਰ ਚੌਵੀ ਦਾ G 20 ਸਮਿਟ ਕਿੱਥੇ ਆਯੋਜਿਤ ਕੀਤਾ ਗਿਆ ਸੀ? ਹਾਂਜੀ, ਤੁਹਾਨੂੰ ਪਤਾ ਹੀ ਹੈ ਦੋ ਹਜ਼ਾਰ ਚੌਵੀ ਦਾ ਕਿੱਥੇ ਕੀਤਾ ਗਿਆ ਸੀ। ਸੀ ਆਪਸ਼ਨ, ਰਿਓ ਡੀ ਜਨੇਰੀਓ, ਬ੍ਰਾਜ਼ੀਲ ਦੇ ਵਿੱਚ। ਰਿਓ ਡੀ ਜਨੇਰੀਓ, ਬ੍ਰਾਜ਼ੀਲ ਦੀ ਰਿਓ ਡੀ ਜਨੇਰੀਓ ਵਿੱਚ। ਉੱਨੀਵਾਂ ਸੰਮੇਲਨ ਰਿਓ ਡੀ ਜਨੇਰੀਓ ਰਿਓ ਡੀ ਜਨੇਰੀਓ ਸ਼ਹਿਰ ਵਿੱਚ ਹੋਇਆ ਸੀ। ਅਠਾਰ੍ਹਵਾਂ ਇੰਡੀਆ 'ਚ ਹੋਇਆ ਸੀਗਾ, ਦਿੱਲੀ 'ਚ, ਨਿਊ ਦਿੱਲੀ 'ਚ। ਉੱਨੀਵਾਂ ਬ੍ਰਾਜ਼ੀਲ 'ਚ ਬ੍ਰਾਜ਼ੀਲ 'ਚ ਹੋ ਰਿਹਾ ਹੈ ਅਤੇ ਵੀਹਵਾਂ ਸਾਊਥ ਅਫਰੀਕਾ ਜੋਹਾਨਸਬਰਗ 'ਚ ਹੋ ਰਿਹਾ ਹੈ। ਠੀਕ ਹੈ ਜੀ, ਅਗਲਾ, G 20 ਸਮਿਟ ਦੋ ਹਜ਼ਾਰ ਪੱਚੀ ਪਹਿਲੀ ਵਾਰ ਕਿਸ ਕੰਟੀਨੈਂਟ, ਮਹਾਂਦੀਪ 'ਤੇ ਹੋਇਆ ਸੀ? ਪਹਿਲੀ ਵਾਰ ਜਦੋਂ ਹੋਇਆ ਸੀ ਇਹ, ਤਾਂ ਕਿਹੜੇ ਕੰਟੀਨੈਂਟ 'ਤੇ ਹੋਇਆ ਸੀ? ਹਾਂਜੀ, ਦੱਸੋ ਇਹਦਾ ਕਰੈਕਟ ਆਨਸਰ। ਪਹਿਲੀ ਵਾਰ ਨਹੀਂ, G 20 ਸਮਿਟ ਪਹਿਲੀ ਵਾਰ, ਪਹਿਲੀ ਵਾਰ, ਗਲਤ ਬੋਲ ਗਿਆ, ਪਹਿਲੀ ਵਾਰ ਮਤਲਬ ਇਸ ਦੋ ਹਜ਼ਾਰ ਕਿਹੜੇ ਕੰਟੀਨੈਂਟ 'ਤੇ ਹੋ ਰਿਹਾ ਦੋ ਹਜ਼ਾਰ ਪੱਚੀ ਦਾ? ਹਾਂਜੀ, D option, Africa continent. G twenty member country ਦੁਨੀਆ ਦੀ ਲਗਭਗ ਕਿੰਨੀ ਪਾਪੂਲੇਸ਼ਨ ਨੂੰ ਰਿਪਰੈਜ਼ੈਂਟ ਕਰਦੇ ਹਨ? ਹਾਂਜੀ, ਜਿਹੜੇ G 20 ਨੇ ਮੈਂਬਰ, ਸਾਰੇ ਕੰਟਰੀਆਂ ਨੇ ਇੱਕੀ ਦੀ ਇੱਕੀ, ਇਹ ਦੁਨੀਆ ਦੀ ਕਿੰਨੇ ਪਰਸੈਂਟ ਪਾਪੂਲੇਸ਼ਨ ਨੂੰ ਸ਼ੋਅ ਕਰਦੀਆਂ, ਪ੍ਰੈਜ਼ੈਂਟ ਰਿਪਰੈਜ਼ੈਂਟ ਕਰਦੀਆਂ ਨੇ? ਹਾਂਜੀ, ਦੋ ਬਟਾ ਤਿੰਨ, ਦੋ ਤਿਹਾਈ, ਮਤਲਬ ਸਤਾਹਠ ਪਰਸੈਂਟ।
ਠੀਕ ਹੈ, ਸਤਾਹਠ ਪਰਸੈਂਟ ਪਾਪੂਲੇਸ਼ਨ ਦੁਨੀਆ ਦੀ ਇਹਨਾਂ ਇੱਕੀ ਦੇਸ਼ਾਂ ਦੇ ਵਿੱਚ ਆ ਜਾਂਦੀ ਹੈਗੀ। ਤਾਂ ਪਚਾਸੀ ਪਰਸੈਂਟ ਆਪਾਂ ਪਹਿਲਾਂ ਕਰ ਚੁੱਕੇ ਹਾਂ, ਜੀ ਡੀ ਪੀ ਆਉਂਦੀ ਹੈਗੀ। ਇੰਪੋਰਟੈਂਟ ਕੁਐਸਚਨ ਇਹ, ਠੀਕ ਹੈ ਜੀ, ਯਾਦ ਰੱਖਿਓ। ਅਗਲਾ ਸਤਾਰਵਾਂ ਪ੍ਰਸ਼ਨ, ਦੋ ਹਜ਼ਾਰ ਤੇਈ ਦਾ G 20 ਸਮਿਟ ਕਿਸ ਜਗ੍ਹਾ 'ਤੇ ਆਯੋਜਿਤ ਕੀਤਾ ਗਿਆ? ਹਾਂਜੀ, ਦੋ ਹਜ਼ਾਰ ਤੇਈ ਸਭ ਨੂੰ ਪਤਾ ਹੋਊਗਾ। ਹਾਂਜੀ, ਅਠਾਰਵਾਂ, ਕਿਹੜੇ ਦੇਸ਼ 'ਚ ਹੋਇਆ ਸੀਗਾ? ਕਿਹੜੇ ਦੇਸ਼ 'ਚ ਅਤੇ ਕਿਹੜੀ ਜਗ੍ਹਾ 'ਤੇ ਹੋਇਆ ਸੀਗਾ? ਹਾਂਜੀ, ਡੀ ਆਪਸ਼ਨ, ਨਿਊ ਦਿੱਲੀ। ਕਿੱਥੇ ਹੁੰਦਾ ਗਾ? ਇੰਡੀਆ ਦੇ ਵਿੱਚ। ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਨਿਊ ਦਿੱਲੀ ਵਿੱਚ ਜਿਹੜਾ G 20 ਸਮਿਟ ਲਈ ਕਿਹੜਾ ਵੈਨਿਊ ਵਰਤਿਆ ਗਿਆ ਸੀ? ਹਾਂਜੀ, ਕਿਹੜੀ ਜਗ੍ਹਾ 'ਤੇ ਨਿਊ ਦਿੱਲੀ 'ਚ ਹੋਇਆ ਜੀ, ਕਿਹੜੇ ਉਹ ਵੈਨਿਊ ਕੀ ਸੀਗਾ? ਹਾਂਜੀ, ਬਹੁਤ ਚੱਲਿਆ ਸੀ ਹੈ ਨਾ ਇਹ ਦੋ ਹਜ਼ਾਰ ਤੇਈ 'ਚ, ਭਾਰਤ ਮੰਡਨਮ ਮੰਡਪਨ, ਭਾਰਤ ਮੰਡਪਨ, ਭਾਰਤ ਮੰਡਪਮ, ਯਾਦ ਰੱਖਿਓ। ਇਸ ਸੰਮੇਲਨ ਪ੍ਰਗਤੀ ਮੈਦਾਨ, ਪ੍ਰਗਤੀ ਮੈਦਾਨ ਹੈ ਦਿੱਲੀ ਦੇ ਵਿੱਚ ਬਣੇ ਅਤੀ ਆਧੁਨਿਕ ਭਾਰਤ ਮੰਡਪਮ ਕਨਵੈਨਸ਼ਨ ਸੈਂਟਰ ਵਿੱਚ ਹੋਇਆ ਸੀ। ਬਸ ਯਾਦ ਰੱਖਣਾ, ਭਾਰਤ ਮੰਡਪਮ। ਉੱਨੀਵਾਂ, G 20 ਸਮੂਹ ਦੀ ਪ੍ਰਾਇਮਰੀ ਆਬਜੈਕਟਿਵ, ਮੁੱਢਲਾ ਉਦੇਸ਼ ਕੀ ਆ? ਹਾਂਜੀ, ਜੇ G 20 ਦੇਸ਼ ਨੇ ਤਾਂ ਪ੍ਰਾਇਮਰੀ ਆਬਜੈਕਟਿਵ ਕੀ ਹੈਗਾ? ਹਾਂਜੀ, correct answer B option, promoting international economic cooperation in financial stability। ਹਾਂਜੀ, ਮਤਲਬ ਕੀ ਬਣਿਆ ਇਹਦਾ? ਇਹਦਾ ਮੁੱਖ ਕੰਮ ਅੰਤਰਰਾਸ਼ਟਰੀ ਵਿੱਤੀ ਸਥਿਰਤਾ, ਹਾਂਜੀ, ਅਤੇ ਆਰਥਿਕ ਸਹਿਯੋਗ ਨੂੰ ਵਧਾਉਣਾ ਹੈ, ਵੀ ਵਿੱਤੀ ਅੰਤਰਰਾਸ਼ਟਰੀ ਨੈਸ਼ ਇੰਟਰਨੈਸ਼ਨਲ ਲੈਵਲ 'ਤੇ ਫਾਈਨੈਂਸ਼ੀਅਲ ਫਾਈਨੈਂਸ਼ੀਅਲ ਸਟੇਬਿਲਿਟੀ ਬਣੀ ਰਹੇ ਨਾ, ਵੀ ਗੜਬੜਾਵ ਨਾ ਹੋਵੇ, ਉੱਪਰ ਨੀਚੇ ਨਾ ਹੋਵੇ ਕਿ ਦੇਸ਼ ਦੇ ਨਾ, ਆਰਥਿਕ ਸਹਿਯੋਗ ਇੱਕ ਦੂਜੇ ਦੀ ਸਹਾਇਤਾ ਕਰਦੇ ਨੇ ਦੇਸ਼, ਯਾਦ ਰੱਖਿਓ। ਲਾਸਟ ਪ੍ਰਸ਼ਨ ਆਪਣਾ ਜੀ, G 20 ਸਮਿਟ ਦੋ ਹਜ਼ਾਰ ਪੱਚੀ ਵਿੱਚ ਪੀ ਐਮ ਮੋਦੀ ਦੁਆਰਾ ਪ੍ਰਪੋਜ਼ ਕੀਤੀ ਗਈ G twenty Africa skill skill ਗੁਨਾਕ ਇਨੀਸ਼ੀਏਟਿਵ ਦਾ ਟੀਚਾ ਕੀ ਹੈ? ਪੀ ਐਮ ਮੋਦੀ ਨੇ ਉੱਥੇ ਇੱਕ ਪ੍ਰਪੋਜ਼ ਕੀਤਾ ਸੀ idea G twenty Africa skill ਗੁਨਾਕ ਇਨੀਸ਼ੀਏਟਿਵ ਦਾ ਟੀਚਾ ਕੀ ਹੈ? ਹਾਂਜੀ, ਇਹਦਾ ਟੀਚਾ ਹੈਗਾ C option correct answer, preparing ਦਸ lakh certified trainee in Africa next ten years। ਅਗਲੇ ਦਸ ਸਾਲਾਂ ਦੇ ਵਿੱਚ ਦਸ ਲੱਖ ਲੋਕਾਂ ਨੂੰ ਟ੍ਰੇਨਿੰਗ ਦੇਣੀ ਆ, ਸਰਟੀਫਿਕੇਟ ਦੇਣੇ ਆ ਉੱਥੇ ਅਫਰੀਕਾ ਦੇ ਵਿੱਚ। ਹਾਂਜੀ, ਇਸ ਪਹਿਲਕਦਮੀ ਦਾ ਮਕਸਦ ਅਗਲੇ ਦਸ ਸਾਲਾਂ ਵਿੱਚ ਅਫਰੀਕਾ ਵਿੱਚ ਦਸ ਲੱਖ ਪ੍ਰਮਾਣਿਤ ਟ੍ਰੇਨਰ ਤਿਆਰ ਕਰਨਾ ਹੈ, ਤਾਂ ਜੋ ਉੱਥੋਂ ਦੇ ਨੌਜਵਾਨਾਂ ਨੂੰ ਹੁਨਰਮੰਦ ਬਣਾਇਆ ਜਾ ਸਕੇ। ਇੰਪੋਰਟੈਂਟ ਹੈ ਜੀ, ਇਹ ਵੀ ਯਾਦ ਰੱਖਿਓ। ਹਾਂਜੀ, ਆਪਾਂ ਇਹਦੇ ਅੱਗੇ ਇੰਪੋਰਟੈਂਟ ਪੁਆਇੰਟ ਕਰਦੇ ਹਾਂ ਆਪਾਂ, ਜੇ ਆਪਾਂ ਯਾਦ ਰੱਖਣੇ ਨੇ ਸੋ ਤੁਹਾਡੇ ਪੇਪਰ ਲਈ ਇੰਪੋਰਟੈਂਟ ਪੁਆਇੰਟ ਨੇ ਇਹ। ਇਹ 'ਚ ਪੇਪਰ 'ਚ ਕੁਐਸਚਨ ਸੰਭਾਵਨਾ ਨੜਿੰਨਵੇਂ ਪੁਆਇੰਟ ਨੌਂ ਨੌਂ ਪਰਸੈਂਟ ਮੰਨ ਕੇ ਚੱਲੋ ਆਊਗੀ ਆਊਗੀ, ਕੁਐਸਚਨ ਆਉਣਾ ਹੀ ਹੋਣਾ, ਜਿਹੜਾ ਮਰਜ਼ੀ ਪੇਪਰ ਦਿਓ ਤੁਸੀਂ। ਹਾਂਜੀ, G 20 ਦੇ ਕੁੱਲ ਕਿੰਨੇ ਮੈਂਬਰ ਨੇ? ਆਪਾਂ ਕਰ ਚੁੱਕੇ ਹਾਂ, ਇੱਕੀ ਮੈਂਬਰ ਹਨ, ਠੀਕ ਹੈ ਜੀ। ਇਹਨਾਂ 'ਚ ਉੱਨੀ ਦੇਸ਼ ਨੇ, ਉੱਨੀ ਕੰਟਰੀ ਨੇ, ਦੋ ਖੇਤਰੀ ਸੰਘ ਨੇ, ਦੋ ਯੂਨੀਅਨਾਂ ਨੇ। ਕਿਹੜੀ ਕਿਹੜੀ ਯੂਨੀਅਨ ਆ ਉਹ? ਯੂਰਪੀਅਨ ਯੂਨੀਅਨ ਹੋ ਗਈ ਤੇ ਅਫਰੀਕਨ ਯੂਨੀਅਨ ਹੋ ਗਈ। ਯਾਦ ਰੱਖਿਓ, ਨੋਟ ਕਰ ਲਓ। ਅਫਰੀਕਨ ਯੂਨੀਅਨ ਜਿਹੜੀ ਹੈ, ਦੋ ਹਜ਼ਾਰ ਤੇਈ ਦੇ ਵਿੱਚ ਭਾਰਤ ਦੇ ਜਦੋਂ ਭਾਰਤ ਜਦੋਂ ਹੁੰਦੇ ਆ G 20, ਉਸ ਸਮੇਂ ਸਥਾਈ ਮੈਂਬਰ ਬਣਿਆ ਸੀਗਾ। ਇੰਪੋਰਟੈਂਟ ਪੁਆਇੰਟ ਹੈ। ਯੂਰਪੀਅਨ ਯੂਨੀਅਨ ਦੋ ਹਜ਼ਾਰ ਤੇਈ 'ਚ ਬਣਦਾ ਗਾ, ਆਹ ਸੋਰੀ, ਅਫਰੀਕਨ ਯੂਨੀਅਨ ਦੋ ਹਜ਼ਾਰ ਤੇਈ 'ਚ ਪੱਕਾ ਮੈਂਬਰ ਬਣਦਾ ਜਦੋਂ ਭਾਰਤ ਵਿੱਚ ਹੁੰਦੇ ਆ G 20। ਉਸ ਤੋਂ ਪਹਿਲਾਂ ਅਫਰੀਕਨ ਯੂਨੀਅਨ, ਯੂਰਪੀਅਨ ਯੂਨੀਅਨ ਹੁੰਦੀ ਹੈ। Next question, global influence. G twenty ਸਮੂਹ ਬਹੁਤ ਸ਼ਕਤੀਸ਼ਾਲੀ ਹੈ ਕਿਉਂਕਿ ਇਹ ਗਲੋਬਲ ਜੀ ਡੀ ਪੀ ਦਾ ਪਚਾਸੀ ਪਰਸੈਂਟ, ਅੰਤਰਰਾਸ਼ਟਰੀ ਵਪਾਰ ਦਾ, ਇੰਟਰਨੈਸ਼ਨਲ ਟ੍ਰੇਡ ਦਾ ਪਝੱਤਰ ਪਰਸੈਂਟ ਅਤੇ ਵਿਸ਼ਵ ਦੀ ਦੋ ਬਟਾ ਤਿੰਨ ਆਬਾਦੀ, ਮਤਲਬ ਸਤਾਹਠ ਪਰਸੈਂਟ ਆਬਾਦੀ ਨੂੰ ਰਿਪਰੈਜ਼ੈਂਟ ਕਰਦਾ ਹੈ। ਇੰਪੋਰਟੈਂਟ ਪੁਆਇੰਟ ਹੈਗਾ। ਜੀ ਡੀ ਪੀ ਦੁਨੀਆ ਦੀ ਪਚਾਸੀ ਪਰਸੈਂਟ ਹੈ, ਟ੍ਰੇਡ ਕਿੰਨਾ? ਪਝੱਤਰ ਪਰਸੈਂਟ ਹੈ ਇਹਦੇ ਵਿੱਚ, ਆਬਾਦੀ ਕਿੰਨੀ ਹੈ? ਸਤਾਹਠ ਪਰਸੈਂਟ ਹੈ। ਲਓ ਜੀ, ਅਗਲਾ ਪੁਆਇੰਟ ਇੰਪੋਰਟੈਂਟ, ਦੋ ਹਜ਼ਾਰ ਪੱਚੀ ਦੇ ਸਮਿਟ ਬਾਰੇ ਹਾਈਲਾਈਟਸ ਨੇ। ਵੀਹਵਾਂ G 20 ਸਮਿਟ ਦੋ ਹਜ਼ਾਰ ਪੱਚੀ ਦੱਖਣੀ ਅਫਰੀਕਾ ਦੇ ਜੋਹਾਨਸਬਰਗ ਵਿੱਚ ਹੋਇਆ। ਕਿੱਥੇ ਹੋਇਆ? ਜੋਹਾਨਸਬਰਗ। ਇੰਪੋਰਟੈਂਟ, ਨੋਟ ਕਰ ਲਓ ਇਹਨੂੰ, ਰੱਖਣੀ ਰੱਖਣਾ ਯਾਦ। ਥੀਮ ਕੀ ਹੈ? Solidarity, equality and sustainability. Theme ਯਾਦ ਰੱਖ ਲਓ। ਇਹ ਲਗਾਤਾਰ ਚੌਥੀ ਵਾਰ ਹੈ ਜਦੋਂ ਗਲੋਬਲ ਸਾਊਥ ਵਿਕਾਸਸ਼ੀਲ ਦੇਸ਼ਾਂ ਦੇ ਵਿੱਚ ਹੋਇਆ। ਵਿਕਾਸਸ਼ੀਲ ਦੇਸ਼ ਜਿਨ੍ਹਾਂ ਦੀ ਤਰੱਕੀ ਹੋ ਰਹੀ ਉਹ ਹੁੰਦੇ ਨੇ, ਜਿਵੇਂ ਜਿਵੇਂ ਕਿਹੜੇ ਕਿਹੜੇ? ਇੰਡੋਨੇਸ਼ੀਆ 'ਚ ਹੁੰਦਾ ਦੋ ਹਜ਼ਾਰ ਬਾਈ 'ਚ, ਸਤਾਰ੍ਹਵਾਂ ਨਾ ਇੰਡੋਨੇਸ਼ੀਆ 'ਚ ਹੁੰਦਾ ਹੈਗਾ। ਦੋ ਹਜ਼ਾਰ ਤੇਈ ਦੇ ਵਿੱਚ ਅਠਾਰ੍ਹਵਾਂ ਇੰਡੀਆ 'ਚ ਹੁੰਦਾ ਹੈਗਾ। ਦੋ ਹਜ਼ਾਰ ਚੌਵੀ ਦੇ ਵਿੱਚ ਉੱਨੀਵਾਂ ਬ੍ਰਾਜ਼ੀਲ ਦੇ ਵਿੱਚ ਹੁੰਦਾ। ਦੋ ਹਜ਼ਾਰ ਪੱਚੀ 'ਚ ਵੀਹਵਾਂ ਹੁੰਦਾ ਹੈਗਾ, ਅਫਰੀਕਾ ਦੇ ਵਿੱਚ ਹੋ ਰਿਹਾ। ਮਤਲਬ ਜਿਹੜੀ ਆਹ ਦੇਸ਼ ਨੇ, ਚਾਰੇ ਦੇਸ਼ ਨੇ, ਇਹ ਵਿਕਾਸਸ਼ੀਲ ਦੇਸ਼ ਨੇ। ਇੱਥੇ ਨਾ ਵਿਕਾਸ ਹੋ ਰਿਹਾ ਹੈਗਾ, ਤਾਂ ਕਰਕੇ ਇਹਨਾਂ ਨੂੰ ਬੋਲਦੇ ਨੇ ਗਲੋਬਲ ਸਾਊਥ, ਵਿਕਾਸਸ਼ੀਲ ਦੇਸ਼ਾਂ ਦਾ, ਸਾਊਥ 'ਚ ਜਿਹੜੇ ਪੈਂਦੇ ਨੇ ਦੇਸ਼ ਸਾਰੇ। ਹਾਂਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਡੇ ਲਈ ਅਗਲੀ ਵੀਡੀਓ ਵਿੱਚ ਆਪਾਂ ਵਧੀਆ ਟੌਪਿਕ ਲੈ ਕੇ ਆਵਾਂਗੇ। ਧੰਨਵਾਦ ਜੀ।